ਤਾਂ ਸਕੂਲ ਦੇ ਵਿੱਚ ਹੋਈ ਮਾਮੂਲੀ ਤਕਰਾਰ ਹਸਪਤਾਲ ਤੱਕ ਪਹੁੰਚ ਗਿਆ, ਕਿਉਂਕਿ ਤਿੰਨ ਮੁੰਡਿਆਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਪੰਦਰਾਂ ਤੋਂ ਵੀਹ ਮੁੰਡਿਆਂ ਨੇ ਉਹਨਾਂ ਤਿੰਨ ਮੁੰਡਿਆਂ ਨੂੰ ਬੁਰੀ ਤਰ੍ਹਾਂ ਕੁੱਟਿਆ, ਲੋਹੇ ਦੀਆਂ ਰਾੜਾਂ ਦੇ ਨਾਲ ਹਮਲਾ ਜਿਹੜਾ ਉਹਨਾਂ ਦੇ ਉੱਪਰ ਕੀਤਾ ਗਿਆ, ਜਿਸ ਕਰਕੇ ਤਿੰਨ ਮੁੰਡੇ ਨੇ ਜਿਹੜੇ ਉਹ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ। ਤਾਂ ਸਕੂਲ ਦੇ ਵਿੱਚ ਮਾਮੂਲੀ ਤਕਰਾਰ ਹੁੰਦੀ ਆ ਸਾਥੀਆਂ ਦੇ ਨਾਲ ਹੀ, ਉਸ ਤੋਂ ਬਾਅਦ ਤਿੰਨ ਮੁੰਡੇ ਨੇ ਜਿਹੜੇ ਉਹ ਟਿਊਸ਼ਨ ਤੇ ਪੜ੍ਹਨ ਚਲੇ ਜਾਂਦੇ ਨੇ। ਤਾਂ ਜਿਵੇਂ ਹੀ ਉਹ ਟਿਊਸ਼ਨ ਤੋਂ ਪੜ੍ਹ ਕੇ ਘਰ ਤੋਂ ਬਾਹਰ ਨਿਕਲੇ ਤਾਂ ਪੰਦਰਾਂ ਤੋਂ ਵੀਹ ਮੁੰਡੇ ਨੇ ਜਿਹੜੇ ਉਸ ਜਗ੍ਹਾ ਦੇ ਉੱਪਰ ਆਉਂਦੇ ਨੇ ਤੇ ਤਿੰਨ ਮੁੰਡਿਆਂ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਦੇ ਨੇ। ਤਾਂ ਇਸ ਕੁੱਟਮਾਰ ਦੀ ਜਿਹੜੀ ਇਹ ਘਟਨਾ ਹੈ ਉਹ ਸਾਰੀ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈ ਹੈ। ਸੀਸੀਟੀਵੀ ਕੈਮਰੇ ਦੀਆਂ ਤਸਵੀਰਾਂ ਦੇ ਵਿੱਚ ਸਾਫ਼ ਦੇਖਿਆ ਜਾ ਰਿਹਾ ਕਿ ਤਿੰਨ ਮੁੰਡਿਆਂ ਨੂੰ ਬੁਰੀ ਤਰ੍ਹਾਂ ਕੁੱਟਿਆ ਜਾ ਰਿਹਾ ਪੰਦਰਾਂ ਤੋਂ ਵੀਹ ਮੁੰਡਿਆਂ ਦੇ ਵੱਲੋਂ। ਤਾਂ ਪੰਦਰਾਂ ਤੋਂ ਵੀਹ ਮੁੰਡੇ ਨੇ ਜਿਹੜੇ ਉਹ ਕਿਹਾ ਜਾ ਰਿਹਾ ਹੈ ਕਿ ਬਾਹਰੋਂ ਬੁਲਾਏ ਹੋਏ ਸੀ। ਤਾਂ ਇਹਨਾਂ ਤਿੰਨ ਮੁੰਡਿਆਂ ਦੀ, ਜਿਨ੍ਹਾਂ ਦੀ ਸਕੂਲ ਦੇ ਵਿੱਚ ਮਾਮੂਲੀ ਤਕਰਾਰ ਕਿਸੇ ਮੁੰਡੇ ਦੇ ਨਾਲ ਹੋਈ ਸੀ, ਤਾਂ ਉਸ ਮੁੰਡੇ ਨੇ ਪੰਦਰਾਂ ਤੋਂ ਵੀਹ ਮੁੰਡਿਆਂ ਨੂੰ ਫੋਨ ਕਰਕੇ ਬਾਹਰੋਂ ਬੁਲਾਇਆ। ਬਾਹਰ ਉਸ ਸਮੇਂ ਬੁਲਾਇਆ ਗਿਆ ਜਦੋਂ ਇਹ ਤਿੰਨ ਮੁੰਡੇ ਟਿਊਸ਼ਨ ਤੇ ਪੜ੍ਹ ਰਹੇ ਸੀ। ਤਾਂ ਜਿਵੇਂ ਹੀ ਇਹ ਟਿਊਸ਼ਨ ਤੋਂ ਪੜ੍ਹ ਕੇ ਬਾਹਰ ਨਿਕਲੇ ਤਾਂ ਇਹਨਾਂ ਤਿੰਨੇ ਮੁੰਡਿਆਂ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਜਾਂਦੀ ਆ, ਖੂਨੋਂ ਖੂਨ ਕਰ ਦਿੱਤੇ ਜਾਂਦੇ ਨੇ, ਜਿਸ ਤੋਂ ਬਾਅਦ ਇਹਨਾਂ ਤਿੰਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਆ ਜਿਹੜਾ ਉਹ ਕਰਵਾਇਆ ਜਾਂਦਾ। ਤਾਂ ਇਹ ਘਟਨਾ ਜਿਹੜੀ ਉਹ ਸਾਰੀ ਫਿਰੋਜ਼ਪੁਰ ਦੇ ਵਿੱਚ ਵਾਪਰੀ ਹੈ, ਜਿੱਥੇ ਗੁੰਡਾਗਰਦੀ ਦਾ ਨੰਗਾ ਨਾਚ ਆ ਜਿਹੜਾ ਉਹ ਦੇਖਣ ਨੂੰ ਮਿਲਿਆ। ਤਾਂ ਇਹ ਗੁੰਡਾਗਰਦੀ ਦਾ ਨੰਗਾ ਨਾਚ ਇੱਕ ਘਰ ਦੇ ਬਾਹਰ ਹੋਇਆ ਤੇ ਇਹ ਗੁੰਡਾਗਰਦੀ ਦਾ ਜਿਹੜਾ ਨੰਗਾ ਨਾਚ ਆ ਉਹ ਸਾਰਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ। ਕਿਹਾ ਜਾ ਰਿਹਾ ਹੈ ਕਿ ਸਕੂਲ ਦੇ ਵਿੱਚ ਮਾਮੂਲੀ ਤਕਰਾਰ ਹੋਈ, ਮਾਮੂਲੀ ਤਕਰਾਰ ਇੰਨੀ ਜ਼ਿਆਦਾ ਵੱਧ ਗਈ ਕਿ ਪੰਦਰਾਂ ਤੋਂ ਵੀਹ ਮੁੰਡਿਆਂ ਨੇ ਤਿੰਨ ਮੁੰਡਿਆਂ ਨੂੰ ਬੁਰੀ ਤਰ੍ਹਾਂ ਕੁੱਟਿਆ, ਉਹਨਾਂ ਨੂੰ ਜ਼ਖਮੀ ਕਰ ਦਿੱਤਾ, ਉਹਨਾਂ ਦੇ ਉੱਪਰ ਲੋਹੇ ਦੀਆਂ ਰਾੜਾਂ ਦੇ ਨਾਲ ਹਮਲਾ ਕੀਤਾ ਗਿਆ। ਤਾਂ ਫਿਰੋਜ਼ਪੁਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਤਿੰਨ ਮੁੰਡਿਆਂ ਨੂੰ ਬੁਰੀ ਤਰ੍ਹਾਂ ਕੁੱਟਿਆ ਗਿਆ। ਉਸ ਤੋਂ ਬਾਅਦ ਉਹਨਾਂ ਤਿੰਨੇ ਮੁੰਡਿਆਂ ਨੂੰ ਹਸਪਤਾਲ ਦੇ ਵਿੱਚ ਭਰਤੀ ਆ ਜਿਹੜਾ ਉਹ ਕਰਵਾਇਆ ਗਿਆ। ਤਾਂ ਮਾਮੂਲੀ ਤਕਰਾਰ ਹੁੰਦੀ ਆ ਸਕੂਲ ਦੇ ਵਿੱਚ ਯਾਰਾਂ ਦੋਸਤਾਂ ਦੀ, ਤਾਂ ਮਾਮੂਲੀ ਤਕਰਾਰ ਇੰਨੀ ਜ਼ਿਆਦਾ ਵਧੀ ਕਿ ਜਿਹੜੇ ਕੁਝ ਮੁੰਡੇ ਜਿਹੜੇ ਪੀੜਤ ਸੀ, ਜਿਹੜੇ ਜ਼ਖਮੀ ਹੋਏ ਨੇ, ਤਾਂ ਉਹ ਜਿਵੇਂ ਟਿਊਸ਼ਨ ਪੜ੍ਹਨ ਦੇ ਲਈ ਗਏ ਹੋਏ ਸੀ, ਬਾਹਰ ਨਿਕਲਦੇ ਨੇ ਪੜ੍ਹ ਕੇ, ਤਾਂ ਜਿਹੜੇ ਮੁੰਡੇ ਨਾਲ ਲੜਾਈ ਹੋਈ, ਤਕਰਾਰ ਹੋਈ ਸੀ, ਤਾਂ ਉਸਨੇ ਪੰਦਰਾਂ ਤੋਂ ਵੀਹ ਮੁੰਡਿਆਂ ਨੂੰ ਬੁਲਾ ਕੇ ਇਹਨਾਂ ਨੂੰ ਬੁਰੀ ਤਰ੍ਹਾਂ ਕੁੱਟਵਾਇਆ।
ਮੇਰਾ ਨਾਮ ਅਕਸ਼ੇ ਹੈ ਜੀ ਅਤੇ ਮੇਰੇ ਦੋਸਤ ਦੀ ਅਸਲ 'ਚ ਗੱਲ ਸੀ ਅਤੇ ਮੈਂ ਅਸੀਂ ਨਾ ਟਿਊਸ਼ਨ ਛੁੱਟੀ ਹੋਈ ਸੀ ਅਤੇ ਵਿੱਚੋਂ ਪੰਦਰਾਂ ਪੰਦਰਾਂ ਕੁ ਮੁੰਡੇ ਆਏ, ਪੰਦਰਾਂ ਵੀਹ, ਅਤੇ ਉਹਨਾਂ ਦੇ ਹੱਥ 'ਚ ਤੇਜ਼ ਧਾਰ ਹਥਿਆਰ ਵੀ ਸੀ ਅਤੇ ਉਹਨਾਂ ਨੇ ਆ ਕੇ ਇੱਕਦਮ ਹੀ ਸ਼ੁਰੂ ਕਰਤਾ, ਫੜ ਲਿਆ ਫਿਰ ਮੈਨੂੰ ਅਤੇ ਫਿਰ ਐਵੇਂ ਚਪੇੜਾਂ ਮਾਰਨ ਲੱਗ ਪਏ। ਫਿਰ ਪਤਾ ਨਹੀਂ ਉਹਨਾਂ ਨੇ ਕੀ ਮਾਰਿਆ ਸਿਰ 'ਤੇ ਅਤੇ ਵਾਹਵਾ ਜਿਹਾ ਬਲੱਡ ਜਿਹਾ ਨਿਕਲਿਆ।
ਕਿ ਉਹ ਝਗੜਾ ਕਿਸ ਕਾਰਨ ਹੋਇਆ?
ਪਤਾ ਨਹੀਂ ਜੀ, ਮੇਰੇ ਨਾਲ ਦਾ ਸੀ, ਉਹਨੂੰ ਨਾ ਪਹਿਲਾਂ ਗਾਲ ਗੂਲ ਜਿਹੀ ਕੱਢੀ ਸੀ ਅਤੇ ਉਸ ਕਰਕੇ ਹੋਈ ਸੀ ਗੱਲ ਅਤੇ ਅੱਜ ਪਤਾ ਨਹੀਂ ਕੀ ਹੋਇਆ ਅਤੇ ਇੱਕਦਮ ਮੇਰਾ ਟਿਊਸ਼ਨ ਸੀ, ਟਿਊਸ਼ਨ ਛੁੱਟੀ ਹੋਈ ਅਤੇ ਮੈਂ ਅਤੇ ਮੇਰੇ ਨਾਲ ਦੇ ਸੀ, ਇੱਕਦਮ ਆ ਗਏ ਤੋਂ ਪੰਦਰਾਂ ਕੁ ਜਾਣੇ, ਫਿਰ ਦੋਵਾਂ ਦੀ ਗੱਲ ਪੈ ਗਈ। ਪਹਿਲਾਂ ਮੈਂ ਹੱਥ ਆਇਆ, ਬਾਅਦ 'ਚ ਨਾਲ ਦੇ ਦੇ ਹੋ ਗਏ।
ਉਹ ਕਿੰਨੇ ਜਾਣੇ ਸੀਗੇ?
ਉਹ ਪੰਦਰਾਂ ਪੰਦਰਾਂ ਤੋਂ ਵੀਹ ਦੇ ਵਿੱਚ ਵਿੱਚ।
ਕਿਹੜੀ ਕਲਾਸ ਪੜ੍ਹਦੇ ਹੋ ਤੁਸੀਂ?
ਮੈਂ ਪਲੱਸ ਟੂ।
ਅਸੀਂ ਮੇਰਾ ਨਾਮ ਲਕਸ਼ੇ ਹੈ। ਅਸੀਂ ਟਿਊਸ਼ਨੋਂ ਛੁੱਟੀ ਹੋਈ, ਅਸੀਂ ਬਾਹਰ ਨਿਕਲੇ ਅਤੇ ਉੱਧਰੋਂ ਪੰਦਰਾਂ ਵੀਹ ਮੁੰਡੇ ਆ ਗਏ ਅਤੇ ਹੱਥ ਦੇ ਲੋਹੇ ਦੀ ਚੀਜ਼ਾਂ ਸੀ ਅਤੇ ਸਾਨੂੰ ਕੁੱਟਣ ਲੱਗ ਪਏ। ਜ ਕੁੱਟ ਕੇ ਅਸੀਂ ਅੰਦਰ ਗਏ ਅੰਦਰ ਗਏ ਅਤੇ ਉਹਨਾਂ ਦੇ ਡੱਬ 'ਚ ਪਿਸਤੌਲ ਸੀ ਅਤੇ ਉਹਨਾਂ ਨੇ ਬਾਹਰ ਕੱਢੀ, ਅਸੀਂ ਅੰਦਰ ਚਲੇ ਗਏ। ਬਾਅਦ 'ਚੋਂ ਫਿਰ ਅਸੀਂ ਬਾਹਰ ਆਏ, ਉਹਨਾਂ ਨੇ ਸਾਨੂੰ ਕੁੱਟਿਆ, ਲੋਹੇ ਦੀ ਚੀਜ਼ਾਂ ਮਾਰੀਆਂ, ਇਹਦੇ ਸਿਰ 'ਤੇ ਲੋਹੇ ਦੀ ਚੀਜ਼ ਵੱਜੀ, ਮੈਨੂੰ ਸਾਈਡ 'ਤੇ ਲੈ ਲਿਜਾ ਕੇ ਕੁੱਟਿਆ।
ਕੀ ਕਾਰਨ ਕੀ ਸੀ ਲੜਾਈ ਝਗੜਾ ਕਿਉਂ ਹੋਇਆ?
ਕਾਰਨ ਅਸੀਂ ਅਸੀਂ ਤਾਂ ਟਿਊਸ਼ਨੋਂ ਨਿਕਲੇ ਸੀ, ਅਸੀਂ ਟਿਊਸ਼ਨੋਂ ਨਿਕਲੇ, ਸਾਨੂੰ ਪਤਾ ਨਹੀਂ ਕਿਉਂ ਕੁੱਟਿਆ, ਕੀ ਕਾਰਨ ਸੀ।
ਤੇ ਜਿਨ੍ਹਾਂ ਨੇ ਕੁੱਟਿਆ, ਤੁਹਾਡੇ ਗੱਲ ਤੇ ਸੱਟਾਂ ਮਾਰੀਆਂ, ਉਹ ਕੌਣ ਸੀਗੇ?
ਉਹ ਉਹ ਸਾਨੂੰ ਨਹੀਂ ਪਤਾ, ਉਹ ਉੱਧਰੋਂ ਕੋਈ ਹੋਰ ਮੁੰਡੇ ਸੀ।
ਤੁਸੀਂ ਪੁਲਿਸ ਨੂੰ ਰਿਪੋਰਟ ਕੀਤੀ ਤੁਸੀਂ?
ਨਹੀਂ, ਹੁਣੇ ਤਾਂ ਇਹਨੂੰ ਇੱਥੇ ਹੋਸਪਿਟਲ ਲੈ ਗਏ।